ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਪੂਰੇ ਪੰਜਾਬ ਵਿੱਚ ਚਲਾਈ ਹੈ। ਇਸ ਦੇ ਸੰਬੰਧ ਵਿੱਚ ਪੁਲਿਸ ਵਿਭਾਗ ਫਤਿਹਗੜ੍ਹ ਸਾਹਿਬ ਦੇ ਸਰਕਲ ਬਸੀ ਪਠਾਣਾ ਦੇ ਤਹਿਤ ਪੈਂਦੇ ਥਾਣਾ ਵਡਾਲਾ ਆਲਾ ਸਿੰਘ ਵੱਲੋਂ ਕੀਤੇ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਉਪਰਾਲਿਆਂ ਦੇ ਸੰਬੰਧ ਵਿੱਚ ਗੱਲ ਕਰਦੇ ਹਾਂ, ਜਿਸ ਦੇ ਤਹਿਤ ਸਰਕਲ ਬਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਅਤੇ ਥਾਣਾ ਵਡਾਲਾ ਆਲਾ ਸਿੰਘ ਐਸਐਚਓ ਇੰਸਪੈਕਟਰ ਮਨਪ੍ਰੀਤ ਸਿੰਘ ਦਿਓਲ ਦੁਆਰਾ ਵੱਖ-ਵੱਖ ਪਿੰਡਾਂ ਵਿੱਚ ਜਿੱਥੇ ਪਬਲਿਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਵਾਲੀਬਾਲ ਅਤੇ ਫੁੱਟਬਾਲ ਦੇ ਮੈਚ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਮਾਣਯੋਗ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜਿਨ੍ਹਾਂ ਨੇ ਕਿਹਾ ਕਿ ਨਸ਼ੇ ਵੇਚਣ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਵਿੱਚ ਮੁੱਖ ਬੁਲਾਰੇ ਦੇ ਤੌਰ ਤੇ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ, ਐਸਐਚਓ ਇੰਸਪੈਕਟਰ ਮਨਪ੍ਰੀਤ ਸਿੰਘ ਦਿਓਲ, ਇੰਸਪੈਕਟਰ ਅਮਨ ਬੈਦਵਾਨ, ਸਟੇਟ ਅਵਾਰਡੀ ਨੌਰੰਗ ਸਿੰਘ, ਮਨਜੀਤ ਸਿੰਘ ਲੋਹਾ ਖੇੜੀ, ਗੁਰਵਿੰਦਰ ਸਿੰਘ ਚੁੰਨੀ ਨੇ ਨਸ਼ੇ ਦੇ ਮਾੜੇ ਪ੍ਰਭਾਵ ਬਾਰੇ ਜਾਣਕਾਰੀ ਦਿੱਤੀ।
ਅਹ ਸੰਬੋਧਨ ਕਰਨਗੇ ਅਹ ਯੁੱਧ ਨਸ਼ੇ ਵਿਰੁੱਧ ਤਹਿਤ ਡੀਐਸਪੀ ਸਰ ਤੁਹਾਨੂੰ ਸੰਬੋਧਨ ਕਰਨਗੇ।
Thank you master ਜੀ। ਮਾਸਟਰ ਜੀ ਦਾ ਤੇ ਸਾਰੇ ਪਤਵੰਤਿਆਂ ਦਾ ਬੜਾ ਧੰਨਵਾਦ ਆ ਜਿਹੜਾ ਆਪਾਂ ਇਹ ਸ਼ੁਰੂ ਕੀਤੀ ਹੈ ਮੁਹਿੰਮ ਅ, ਯੁੱਧ ਨਸ਼ੇ ਵਿਰੁੱਧ। ਦੇਖੋ, ਨਸ਼ੇ ਜਿਹੜੇ ਵੇਚਦੇ ਉਹਨਾਂ ਨੂੰ ਤਾਂ ਆਪਾਂ ਫਟਾਫਟ ਅੰਦਰ ਦੇਈ ਜਾਂਦੇ ਆ, ਤੇ ਨਾਲ ਹੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਜਿਹੜਾ ਉਪਰਾਲਾ ਹੈਗਾ ਵੀ ਨੌਜਵਾਨਾਂ ਨੂੰ ਆਪਾਂ ਨਸ਼ੇ ਤੋਂ ਦੂਰ ਰੱਖੀਏ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ, ਉਹਦੇ ਤਹਿਤ ਆਪਾਂ ਇਹ ਗੇਮਾਂ ਦੀ ਲੜੀ ਸ਼ੁਰੂ ਕੀਤੀ ਹੈ। ਤੇ ਇੱਥੇ ਆਪਾਂ ਅੱਜ ਅ, ਲੀਗ ਮੈਚ ਵਾਲੀਬਾਲ ਦੇ ਸ਼ੁਰੂ ਕੀਤੇ ਨੇ, ਜਿਹੜੇ ਕਰੀਬ ਇੱਕ ਮਹੀਨਾ ਚੱਲਣਗੇ ਤੁਹਾਡੇ ਚੋਂ। ਤੇ ਕੱਲ੍ਹ ਨੂੰ ਆਈਟੀਆਈ ਬੱਸੀ ਪਠਾਣਾ ਆਪਾਂ ਅ, ਫੁੱਟਬਾਲ ਦੇ ਇਦਾਂ ਹੀ ਲੀਗ ਮੈਚ ਸ਼ੁਰੂ ਕੀਤੇ ਨੇ। ਤੇ ਜਿਹੜੀਆਂ ਟੀਮਾਂ ਫਸਟ ਆਉਣਗੀਆਂ, ਵਾਜਬ ਇਨਾਮ ਆਪਾਂ ਸਰਕਲ ਪੱਧਰ ਤੇ ਵੀ ਦੇਵਾਂਗੇ, ਤੇ ਜਿਹੜੇ ਹੈਗਾ ਬਾਕੀ ਜ਼ਿਲ੍ਹਾ ਪੱਧਰ ਤੇ ਤੁਹਾਡੇ ਫਿਰ ਫਸਟ ਟੀਮਾਂ ਦੇ ਮੁਕਾਬਲੇ ਦੁਬਾਰਾ ਹੋਣਗੇ ਬਾਕੀ ਸਰਕਲਾਂ ਨਾਲ, ਤੇ ਉੱਥੇ ਵੀ ਵਾਜਬ ਇਨਾਮ ਜਿਹੜੇ ਐਸਐਸਪੀ ਸਾਹਿਬ ਦੇ ਵੱਲੋਂ ਦਿੱਤੇ ਜਾਣਗੇ। ਬੜਾ thank you ਹੈ, ਤੇ ਵੱਧ ਚੜ੍ਹ ਕੇ ਹਿੱਸਾ ਲਓ, ਤੇ ਬਸ ਇਹੀ ਹੈ, ਵਧੀਆ ਵਧੀਆ ਢੰਗ ਨਾਲ ਤੰਦਰੁਸਤ ਰਹੋ, ਪੜ੍ਹੋ, ਚੰਗੀਆਂ ਨੌਕਰੀਆਂ ਲਓ, ਚੰਗੇ ਨਾਗਰਿਕ ਬਣੋ, ਤੇ ਧੰਨਵਾਦ ਸਾਰਿਆਂ ਦਾ।
ਹਾਂਜੀ, ਬਹੁਤ ਧੰਨਵਾਦ ਸਰ ਦਾ। ਨੂੰ ਮੈਚ ਆ, ਉਸ ਤੋਂ ਬਾਅਦ ਵੀਹ ਨੂੰ ਇਹ ਲੀਗ ਮੈਚ ਆ। ਇਹ ਨਹੀਂ ਹੈ ਵੀ ਆਪਾਂ ਹਾਰ ਕੇ ਦੁਬਾਰਾ ਨਹੀਂ ਆਉਣਾ। ਇਹ ਲੀਗ ਮੈਚ ਚੱਲਦਾ ਰਹੂਗਾ ਤੇ ਐਂਡ ਦੇ ਵਿੱਚ ਤੁਹਾਨੂੰ ਡੇਟ ਦੱਸ ਦਾਂਗੇ ਜਦੋਂ ਆਪਣਾ ਫਾਈਨਲ ਹੋਊਗਾ। ਜਦੋਂ ਆਪਣਾ ਇਹ ਸਰਕਲ ਦੀ ਟੀਮ ਜਿਹੜੀ ਫਸਟ ਆਊਗੀ, ਉਹ ਤੁਹਾਡੇ ਵਿੱਚੋਂ ਤੋਂ ਚੁਣ ਕੇ ਉਸ ਤੋਂ ਬਾਅਦ ਆਪਣੇ ਸਰਕਲ ਦੇ ਨਾਲ ਜਿਹੜੇ ਹੋਰ ਦੂਜੇ ਸਰਕਲ ਆ, ਕੋਈ ਖਮਾਣੋ ਸਰਕਲ ਆ, ਅਮਲੋਹ ਆ, ਉਹਨਾਂ ਦੇ ਨਾਲ ਜਿਹੜੀ ਆ ਉਹ ਟੀਮਾਂ ਦੀ ਜਿਹੜੀ ਆ ਮੁਕਾਬਲੇ ਹੋਣਗੇ। ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਵੀ ਤੁਸੀਂ ਜਾਣਦੇ ਨਹੀਂ ਹੋਵੋਗੇ, ਆਪਣੇ ਐਸਐਚਓ ਮਨਪ੍ਰੀਤ ਸਿੰਘ ਦਿਓਲ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਹਾਕੀ ਦੇ ਬਹੁਤ ਤਕੜੇ ਪਲੇਅਰ ਰਹੇ ਆ ਇਹ। ਤੇ ਹੁਣ ਵੀ ਜਿਹੜੇ ਤੁਸੀਂ ਦੇਖ ਸਕਦੇ ਇਹਨਾਂ ਦੀ ਹੁਣ ਵੀ ਪ੍ਰੈਕਟਿਸ ਆ ਜਿਹੜੀ ਗਰਾਊਂਡ ਦੇ ਵਿੱਚ ਇਹ ਡੇਲੀ ਕਰਦੇ ਆ। ਤੇ ਇੱਕ ਖਿਡਾਰੀ ਹੋਣ ਦੇ ਨਾਤੇ ਸਰ ਨੇ ਅਨਾਉਂਸ ਕੀਤਾ ਵੀ ਜਿੰਨਾ ਰਿਫਰੈਸ਼ਮੈਂਟ ਦਾ ਇਹ ਆ ਸਾਰਾ ਜੋ ਸਰ ਵੱਲੋਂ ਦਿੱਤਾ ਜਾਊਗਾ, ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ। ਤੇ ਮੈਂ ਬੇਨਤੀ ਕਰਦਾ ਐਸਐਚਓ ਇੰਸਪੈਕਟਰ ਮਨਪ੍ਰੀਤ ਸਿੰਘ ਦਿਓਲ ਨੂੰ, ਉਹ ਵੀ ਜਿਹੜੇ ਆ ਤੁਹਾਨੂੰ ਮੋਟੀਵੇਟ ਕਰਨ।
ਡੀਐਸਪੀ ਸਾਹਿਬ ਨੇ ਤੁਹਾਨੂੰ ਬੜਾ ਡਿਟੇਲ ਦੇ ਵਿੱਚ ਦੱਸਿਆ। ਇੱਕ ਮੁਹਿੰਮ ਆ ਜਿਹੜੀ ਐਸਐਸਪੀ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ ਜ਼ਿਲ੍ਹੇ ਦੇ ਵਿੱਚ, ਵੀ ਜਿਹੜੇ ਸਾਡੇ ਯੂਥ ਆ ਉਹਨੂੰ ਵੱਧ ਤੋਂ ਵੱਧ ਸਪੋਰਟਸ ਨਾਲ ਜੋੜਿਆ ਜਾਵੇ। ਇਹ ਪਹਿਲਾਂ ਬਲਾਕ ਲੈਵਲ ਤੇ ਮੈਚ ਹੋਣਗੇ, ਉਹ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਹੋਣਗੇ। ਇਹਦਾ ਇੱਕੋ ਹੀ ਪਰਪਸ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਨਾਲ ਜੋੜਿਆ ਜਾਵੇ। ਜੇ ਬੱਚੇ ਗਰਾਊਂਡ ਨਾਲ ਜੁੜਨਗੇ ਤਾਂ ਉਹ ਜਿਹੜੀਆਂ ਮਾੜੀਆਂ ਚੀਜ਼ਾਂ ਨੇ ਉਹਦੇ ਤੋਂ ਦੂਰ ਹੋਣਗੇ। ਪਲੱਸ ਇੱਕ ਪੰਜਾਬ ਗਵਰਨਮੈਂਟ ਦਾ ਨੋਟੀਫਿਕੇਸ਼ਨ ਆ ਵੀ ਜਿੰਨੀਆਂ ਵੀ ਨੌਕਰੀਆਂ ਨਿਕਲਦੀਆਂ ਨੇ ਉਹਦੇ ਵਿੱਚ ਸਪੋਰਟਸ ਦੇ ਵਿੱਚ ਇੱਕ ਰਿਜ਼ਰਵ ਕੈਟਾਗਰੀ ਹੁੰਦੀ ਹੈ, ਤਿੰਨ ਪਰਸੈਂਟ ਸਪੋਰਟਸਮੈਨ ਰੱਖਣੇ ਹੁੰਦੇ ਨੇ। ਜੇ ਤੁਸੀਂ ਵਧੀਆ ਗੇਮ ਕਰੋਗੇ, ਹੋ ਸਕਦਾ ਕੱਲ੍ਹ ਨੂੰ ਤੁਸੀਂ ਡਾਇਰੈਕਟ ਡੀਐਸਪੀ ਦੀ ਪੋਸਟ ਤੇ ਸਿਲੈਕਟ ਹੋ ਜਾਵੋ, ਸਬ ਇੰਸਪੈਕਟਰ ਸਿਲੈਕਟ ਹੋ ਜਾਵੋ, ਹੋ ਸਕਦਾ ਤੁਸੀਂ ਪੀਸੀਐਸ ਸਿਲੈਕਟ ਹੋ ਜਾਵੋ। ਕਈ ਬੱਚੇ ਇਹੋ ਜਿਹੇ ਨੇ ਜਿਹੜੇ ਮਤਲਬ ਜਿਨ੍ਹਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਵੀ ਇੱਕ ਸਪੋਰਟਸ ਦੀ ਵੀ ਰਿਜ਼ਰਵ ਸੀਟਾਂ ਹੁੰਦੀਆਂ ਨੇ, ਉਹਦੇ ਵਿੱਚ ਕਿਸੇ ਵੀ ਕੈਟਾਗਰੀ ਨੂੰ ਬਿਲੋਂਗ ਕਰਦਾ ਬੰਦਾ, ਉਹ ਸਪੋਰਟਸ ਕੈਟਾਗਰੀ ਦੇ ਵਿੱਚ ਜੇ ਵਧੀਆ ਪਲੇਅਰ ਆ ਤਾਂ ਉਹ ਵਧੀਆ ਨੌਕਰੀ ਲੈ ਜਾਂਦਾ। ਇਸ ਕਰਕੇ ਸਾਰੇ ਵਧੀਆ ਤੁਸੀਂ ਆਹ ਜਿਹੜੇ ਆਪਾਂ ਲੀਗ ਮੈਚ ਕਰਾਉਣੇ ਨੇ, ਹੋ ਸਕਦਾ ਲਾਸਟ ਤੇ ਦੋ ਟੀਮਾਂ ਅੱਗੇ ਲੈ ਕੇ ਜਾਣੀਆਂ ਹੋਣ, ਹੋ ਸਕਦਾ ਇੱਕ ਟੀਮ ਜਾਵੇ। ਤੁਹਾਨੂੰ ਕਿੱਟਾਂ ਵੀ ਅਸੀਂ ਆਪਣੇ ਵੱਲੋਂ ਪ੍ਰੋਵਾਈਡ ਕਰਾਵਾਂਗੇ, ਰਿਫਰੈਸ਼ਮੈਂਟ ਵੀ ਕਰਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਾਜਬ ਵਧੀਆ ਇਨਾਮ, ਜਿਵੇਂ ਡੀਐਸਪੀ ਸਾਹਿਬ ਨੇ ਦੱਸਿਆ, ਲਾਸਟ ਦਿਨ ਐਸਐਸਪੀ ਸਾਹਿਬ ਵੱਲੋਂ ਤਕਸੀਮ ਕੀਤੇ ਜਾਣਗੇ। ਤੁਹਾਡਾ ਸਾਰਿਆਂ ਦਾ, ਸਰਦਾਰ ਮਨਜੀਤ ਸਿੰਘ ਦਾ, ਸਰਦਾਰ ਨਰੰਗ ਸਿੰਘ, ਗੁਰਵਿੰਦਰ ਆ ਇੱਥੋਂ ਮੁੰਡਾ, ਗੁਰਪ੍ਰੀਤ ਆ, ਕਮਰਵੀਰ ਨੇ, ਸਾਰੀ ਜਿਹੜੀ ਇਹਨਾਂ ਦੀ ਟੀਮ ਆ, ਹੋ ਸਕਦਾ ਮੇਰੇ ਕੋਲੋਂ ਕਿਸੇ ਦਾ ਨਾਂ ਰਹਿ ਗਿਆ ਹੋਵੇ, ਇਹਨਾਂ ਦਾ ਬਹੁਤ ਵਧੀਆ ਉਪਰਾਲਾ। ਮੰਨ ਲਓ ਸਾਨੂੰ ਇਹਨਾਂ ਨੇ ਸਾਰੀ ਆਹ ਸਟੇਜ, ਗਰਾਊਂਡ, ਟੀਮਾਂ ਤਿਆਰ ਕਰਕੇ ਦਿੱਤੀਆਂ ਨੇ। ਅਸੀਂ ਇਹਨਾਂ ਦਾ ਪੁਲਿਸ ਡਿਪਾਰਟਮੈਂਟ ਵੱਲੋਂ, ਸਾਡੇ ਡੀਐਸਪੀ ਸਾਹਿਬ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਵਧੀਆ ਲੀਗ ਜਿੱਦਾਂ ਖਤਮ ਹੋਊਗੀ ਤੁਹਾਨੂੰ ਇਹ ਅੱਛਾ ਲੱਗੇਗਾ ਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਊਗੀ ਕਿ ਤੁਹਾਨੂੰ ਵਾਜਬ ਇਨਾਮ ਦਿੱਤੇ ਜਾਣ। ਧੰਨਵਾਦ, thank you.